ਹਾਂਜੀ ਦੋਸਤੋ, ਮੈਂ Mandeep Singh Dalio Murrah dairy farm YouTube channel ਤੇ ਸਵਾਗਤ ਆ ਸਾਰਿਆਂ ਦਾ। ਇੱਕ ਤੋਕੜ ਮੱਝ ਹੈਗੀ, ਪੂਰੇ ਖੁੱਲੇ ਕੱਦ ਦੀ, ਆਪਾਂ ਤੋਂ ਹੀ ਗਈ ਹੋਈ ਸੀ ਇਹ। ਪੰਜ ਕਿਲੋ ਦੁੱਧ ਆ ਦੋਨੇ ਟਾਈਮਾਂ ਦਾ, ਸੱਤਵੇਂ ਮਹੀਨੇ 'ਚ ਲੱਗੀ ਹੋਈ ਹੈ ਇਹ। ਇੱਕ ਥਣ ਜ਼ਰੂਰ ਥੋੜਾ ਛੋਟਾ ਜਿਹਾ ਮਗਰ ਮਗਰਲਾ ਛੋਟਾ ਦਿਖਾਉਂਦੀ ਆ, ਉਹ ਤੁਸੀਂ ਆਪਣੀ ਚੋ ਕੇ ਤਸੱਲੀ ਕਰ ਸਕਦੇ ਹੋ। ਬਾਕੀ ਚੈੱਕ ਪਾਸ ਅਗਲੇ ਨੇ ਕਿ ਤੁਹਾਨੂੰ ਵੀਡੀਓ 'ਚ ਵੀ ਦਿਖਦਾ ਉਹ ਪਿਛਲਾ ਥਣ ਥੋੜਾ ਛੋਟਾ ਗਾ, ਦੱਸ ਵੀ ਰਹੀ ਥੋੜਾ ਜਿਹਾ ਵੀ ਦੁੱਧ ਘੱਟ ਹੈ ਇਹ 'ਚੋਂ। ਬਾਕੀ ਤੁਸੀਂ ਚੋ ਕੇ ਆਪਣੀ ਤਸੱਲੀ ਕਰਾਂ, ਦੁੱਧ ਦੀ ਆਪਣੀ ਗਾਰੰਟੀ ਆ। ਦੁੱਧ ਦਾ ਉੱਨੀ ਕਿਲੋ ਦੁੱਧ ਸੀ ਇਹ, ਆਪਾਂ ਤੋਂ ਗਈ ਹੋਈ ਸੀਗੀ ਤੇ ਤੀ ਦੂਜੇ ਸੂਏ ਗਈ ਸੀ। ਹੁਣ ਇਹ ਪੰਜਵੇਂ ਸੂਏ, ਛੇਵੇਂ ਸੂਏ ਸੂਣਾ ਇਹਨੇ, ਹੁਣ ਪੰਜਵੇਂ ਸੂਏ ਸੂਈ ਹੋਈ ਹੈਗੀ। ਲੱਖ ਰੁਪਈਆ ਰੇਟ ਕਰਦੇ ਨੇ, ਬਾਕੀ ਤੁਸੀਂ ਸਕਰੀਨ ਤੇ ਨੰਬਰ ਚੱਲ ਰਿਹਾ, ਕੰਟੈਕਟ ਕਰ ਸਕਦੇ ਹੋ। ਖੈਰਾ ਪਿੰਡਾ ਨੂਰਬੇਟ ਕੋਲੇ, ਬਿਲਕੁਲ ਲੁਧਿਆਣੇ ਦੇ ਕੋਲ ਹੀ ਰਹਿ ਜਾਂਦਾ। ਪੂਰਾ ਖੁੱਲਾ ਕਰਦਾ ਗਾ। ਦੁੱਧ ਦੀ ਆਪਣੀ ਗਾਰੰਟੀ ਅਠਾਰਾਂ ਉੱਨੀ ਕਿਲੋ ਦੁੱਧ ਦਿੱਤਾ ਸੀ। ਤੁਸੀਂ ਚੈੱਕ ਪਾਸ ਆਪਣੀ ਕਰਾ ਸਕਦੇ ਹੋ, ਅਗਲੇ ਨੇ ਕਰਾਈ ਹੋਈ ਆ। ਮੋਬਾਈਲ ਤੇ ਨੰਬਰ ਚੱਲ ਰਿਹਾ। ਤੁਸੀਂ ਚਵਾਈ ਦੀ ਵੀ ਆਪਦੀ ਦੇਖ ਸਕਦੇ ਹੋ। ਥਣ ਜ਼ਰੂਰ ਥੋੜਾ ਜਿਹਾ ਇੱਕ ਛੋਟਾ ਦਵਾਂ, ਤੁਸੀਂ ਪਾਸ ਕਰ ਸਕਦੇ ਹੋ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ, ਸਕਰੀਨ ਤੇ ਨੰਬਰ ਚੱਲ ਰਿਹਾ।